ਇੱਥੇ ਖੁਸ਼ੀ ਆਵੇ ਢਿੱਲੋਂ, ਕੇਵਲ ਕੂਵਲ ਢਿੱਲੋਂ, ਭਾਜਪਾ ਨੂੰ ਵੋਟ ਪੰਜਾਬ ਚੋਂ ਨਹੀਂ ਮਿਲਦੀ, ਇਹਨਾਂ ਨੂੰ ਰੋੜੇ ਮਿਲਣਗੇ। ਹੁਣ ਇਹ ਲੋਕ ਜਿੱਦ ਨਾਲ ਇਹਨੂੰ ਵੋਟ ਨਹੀਂ ਦਿੰਦੇ ਕੋਈ। ਇਹ ਜੇ ਪਿੰਡਾਂ 'ਚ ਆਊ, ਇਹ ਨਹੀਂ ਪਤਾ ਵੀ ਇਹਦੇ ਰੋੜੇ ਜਾਂ ਛਿੱਤਰ ਮਾਰਨ। ਇਹਨੇ ਜਿੱਤਿਆ Kejriwal ਨੇ ਸਪੋਰਟ ਕਰਕੇ, ਕਿਉਂ ਜਿੱਤਿਆ ਵੀ ਇਹ ਸਾਡਾ ਦੁਸ਼ਮਣ ਉਹਦੇ ਨਾਲੋਂ ਘੱਟ ਆ? ਜੇ ਚੋਰ ਸੀ ਇਹ ਤਾਂ ਹੀ ਭਾਜਪਾ ਨਾਲ ਰਲੇ ਜਾ ਕੇ ਆਪਦੇ ਫੰਗ ਬਚਾ ਗਏ, ਲੋਕਾਂ ਨੇ ਪਟਾ ਤੇ। ਇਹ ਬਹੁਤ ਘਟੀਆ ਕੁਆਲਿਟੀ ਦੇ ਨੇ, ਆਪਦਾ ਛਕਣ ਛਕਾਉਣ ਜਾਣਦੇ ਨੇ, ਦੂਜਿਆਂ ਬਾਰੇ ਨਹੀਂ ਜਾਣਦੇ। ਇਹ ਕਹਿੰਦੇ ਨੇ ਭੌਂਕਦੇ ਨੇ ਕੁੱਤੇ ਭੌਂਕੀ ਜਾਣਦੇ, ਇਹ ਗੱਲ ਕਹਿ ਰਹੇ ਨੇ। ਤੇ ਹੁਣ ਫਿਰ ਵੋਟਾਂ ਮੰਗਣ ਆ ਗਿਆ। ਉਹੀ ਪੰਜਾਬ ਆ ਜੀ ਤੁਹਾਨੂੰ ਮੁਸ਼ਕ ਆਉਂਦਾ ਤੇ ਡਰ ਆਉਂਦਾ ਸੀ, ਤੇ ਹੁਣ ਕਿਉਂ ਇੱਥੇ ਆਇਆ ਵੀ? ਕਿਉਂ ਖੜਿਆ ਉਹਨਾਂ ਦੀ ਪਾਰਟੀ 'ਚ ਵੀ? ਕਿਉਂ ਵੀ 26 'ਚ ਹੁਣ ਸੁੰਡ ਪਏ ਨੇ, ਉਹਨਾਂ ਨਾਲ ਕਰਨ ਸੈਲਰਾਂ ਨਾਲ ਗੱਲ ਤੇ ਆੜ੍ਹਤੀਆਂ ਨਾਲ ਕਰਨ। ਫਸੇ ਉਹ ਬੈਠੇ ਨੇ, ਫਸੇ ਅਸੀਂ ਕਿਸਾਨ ਬੈਠੇ ਆ। ਤੇ ਉਹਦੇ ਲੰਗੂਰੀ ਬਹਿ ਜਾਂਦਾ ਕਿਤੇ, ਉਹਦੀ ਛਤਰੀ ਤੇ ਬਹਿ ਗਿਆ, ਉਹ ਤੋਂ ਉੱਠ ਖੜਿਆ। ਕਾਂਗਰਸ ਨੂੰ ਕਿਉਂ ਛੱਡ ਕੇ ਗਿਆ? ਕਿਉਂ ਗਏ? ਜੇ ਇਹਨੂੰ ਖਤਰਾ ਸੀ, ਚੋਰੀਆਂ ਕਰੀਆਂ, ਠੱਗੀਆਂ ਮਾਰੀਆਂ ਸੀਆਂ ਕੇਵਲ ਨੇ, ਕੈਪਟਨ ਨੇ, ਇਹਨਾਂ ਨੇ ਜੇ ਇਹਨਾਂ ਨੇ ਠੱਗੀ ਠੋਰੀਆਂ ਮਾਰੀਆਂ ਤਾਂ ਹੀ ਛੱਡ ਕੇ ਗਏ। ਕਿਉਂ ਛੱਡ ਕੇ ਗਏ ਇਹ? ਹੁਣ ਵੋਟਾਂ ਭਾਲਦੇ ਨੇ। ਹੁਣ ਇਸੇ ਪਾਰਟੀ ਦੇ ਨਿੰਦੇ ਹੁੰਦੇ ਸੀ, ਇਸੇ ਪਾਰਟੀ ਨੂੰ ਇਹ ਹੁਣ ਚਾਹਣ ਲੱਗ ਗਏ। ਇਹ ਜੇ ਸਰ ਜੀ ਇਹ ਬੰਦਾ ਖੜਾ ਰਹਿੰਦਾ ਇਸੇ ਸਟੈਂਡ ਤੇ ਕਾਂਗਰਸ ਤੇ, ਇੱਕ ਹੀ ਇਹ ਪਾਰ ਜਾਂਦਾ। ਹੁਣ ਇਹ ਲੋਕ ਜਿੱਦ ਨਾਲ ਇਹਨੂੰ ਵੋਟ ਨਹੀਂ ਦਿੰਦੇ ਕੋਈ। ਇਹ ਜੇ ਪਿੰਡਾਂ 'ਚ ਆਊ, ਇਹ ਨਹੀਂ ਪਤਾ ਵੀ ਇਹਦੇ ਰੋੜੇ ਜਾਂ ਛਿੱਤਰ ਮਾਰਨ।
ਕੇਵਲ ਢਿੱਲੋਂ ਦੇ?
ਕੇਵਲ ਢਿੱਲੋਂ ਦੇ।
ਠੀਕ ਹੈ ਜੀ।
ਸਾਡੀ ਪਾਰਟੀ ਨਾਲ ਤਾਂ ਕੋਈ ਗੱਲ ਨਹੀਂ ਹੈ, ਸਾਡੀ ਪਾਰਟੀ ਨੂੰ ਅੱਗੇ ਅਸੀਂ ਸਾਰੀ ਉਮਰ ਇਹਦੇ ਨਾਲ ਹੀ ਰਹੇ ਹਾਂ, ਇਸ ਬੰਦੇ ਨੂੰ ਜਿਤਾਉਂਦੇ ਰਹੇ ਹਾਂ। ਕੀ ਗੱਲ ਵੀ ਜਿੱਤਣੇ, ਦੂਜੇ ਨੇ ਵੀ ਜਿੱਤਣ ਖਾਤਰ ਖੜਾ, ਉਸ ਬੰਦੇ ਨੂੰ ਉਹਨੂੰ ਵੀ ਜਿੱਤਣਾ ਚਾਹੀਦਾ। ਤੇ ਇਹ ਕਿਉਂ ਗਏ ਉਧਰ ਭੱਜ ਕੇ ਲਾਲਚ ਨੂੰ? ਸਾਰੀਆਂ ਟਾਹਲੀਆਂ ਚੱਬਤੀਆਂ ਇਹਨਾਂ ਨੇ, ਸਾਰਾ ਸਭ ਕੁਝ ਉਹ ਚੱਬਤਾ। ਕੈਪਟਨ ਦੇ ਜਿਹੜਾ ਸੋਤ ਕੀ ਸੀ ਬਾਜੀਗਰ, ਉਹ ਲੋਕਾਂ ਦੇ ਵਸੀਫੇ ਖਾ ਗਿਆ। ਤੇ ਇਹਨੇ ਕੀ ਕੀ ਕੀਤਾ? ਇਹਨੇ ਵੀ ਬਥੇਰਾ ਕੁਛ ਛਕਿਆ। ਜੇ ਇਹ ਡਰਾਕਲ ਸੀਗੇ ਤਾਂ ਹੀ ਇਹ ਚੋਰ ਸੀ, ਤਾਂ ਹੀ ਛੱਡ ਕੇ ਪਾਰਟੀ ਦੂਜੀ ਪਾਰਟੀ 'ਚ ਕਿਉਂ ਗਏ? ਜਿਹਨੂੰ ਵਿਰੋਧੀ ਕਹਿੰਦੇ ਹੁੰਦੇ, ਅੱਜ ਉਹਨਾਂ ਦਾ ਮੂਹਰਲੇ ਹਿੱਸਾ ਬਣੇ ਫਿਰਦੇ ਨੇ। ਕਿਉਂ ਬਣੇ ਨੇ? ਹੁਣ ਇਹਦੇ ਮਗਰ ਜਿਹੜੇ ਲੋਕ ਸੀਗੇ ਉਹ ਕੀ ਕਰਨਗੇ? ਵੋਟਰ ਪੱਕੇ ਵੀ ਉਹ ਤਾਂ ਆਪਦੀ ਪਾਰਟੀ ਨਹੀਂ ਛੱਡ ਸਕਦੇ। ਕਿਉਂ ਉਹ ਛੱਡ ਕੇ ਗਿਆ? ਤਾਂ ਹੁਣ ਖੜਾ ਰਹਿੰਦਾ ਇਹ, ਇਹਨੂੰ ਇਹ ਜਿੱਤ ਜਾਂਦਾ ਇੱਕ ਹੀ ਪੂਰੀਆਂ। ਹੁਣ ਇਹਦੇ ਰੋੜੇ ਪੈਣਗੇ ਪਿੰਡਾਂ 'ਚੋਂ। ਪਾਰਟੀ ਗਲਤ ਆ। ਇਹਨਾਂ ਨੇ ਕਿਸਾਨ ਕੀ ਕੀਤਾ ਕਿਸਾਨਾਂ ਦਾ? ਭਾਜਪਾ ਨੇ ਕੀ ਕੀਤਾ? ਭਾਜਪਾ ਨੇ ਤੇ 850 ਬੰਦਾ ਕਿਸਾਨ ਸ਼ਹੀਦ ਕਰਾਤਾ ਬਾਰਡਰ ਤੇ। ਇਸ ਨੇ ਇਹਨਾਂ ਨੇ ਚੰਗੀ ਗੱਲ ਕਰੀ, ਮਾੜੀ ਗੱਲ ਕਰੀ? ਤੇ ਹੁਣ ਫਿਰ ਵੋਟਾਂ ਮੰਗਣ ਆ ਗਿਆ। ਉਹੀ ਪੰਜਾਬ ਆ ਜੀ ਤੁਹਾਨੂੰ ਮੁਸ਼ਕ ਆਉਂਦਾ ਤੇ ਡਰ ਆਉਂਦਾ ਸੀ, ਤੇ ਹੁਣ ਕਿਉਂ ਇੱਥੇ ਆਇਆ ਵੀ? ਕਿਉਂ ਖੜਿਆ ਉਹਨਾਂ ਦੀ ਪਾਰਟੀ 'ਚ? ਇਹ ਗਲਤ ਗੱਲਾਂ ਨੇ। ਜਿਹੜੇ ਵੋਟਰ ਨੇ ਉਹ ਕੀ ਕਰਨਗੇ? ਉਹ ਆਪਦੀ ਪਾਰਟੀ ਕਿਉਂ ਛੱਡਣਗੇ? ਆਪਦੀ ਪਾਰਟੀ ਨੂੰ, ਕਾਂਗਰਸ ਨੂੰ ਵੋਟਾਂ ਪਾਉਣਗੇ।
ਅੱਛਾ, ਉਸ ਤੋਂ ਬਾਅਦ ਆਮ ਪਾਰਟੀ ਆ ਗਈ, ਇਹਨਾਂ ਨੇ ਆਪਦਾ ਬੰਦਾ ਮੰਨ ਕੇ ਚੱਲੋ ਧਾਲੀਵਾਲ ਠਾਤਾ, ਰਿਸ਼ਤੇਦਾਰ ਦੱਸਿਆ ਨਾ, ਮਾਸੀ ਦਾ ਮੁੰਡੇ ਨਾਲ ਮੀਤ ਦਾ। ਉਸ ਤੋਂ ਬਾਅਦ ਜਿਹੜਾ ਨਾਲ ਸੀ ਗੁਰਦੀਪ ਬਾਠ, ਇਹ ਅੱਡ ਹੋ ਗਿਆ, ਇਹਦੇ ਬਾਰੇ ਦੱਸੋ ਜੀ।
ਇਹਦੇ ਬਾਰੇ ਕੀ, ਇਹ ਤਾਂ ਵਿਚਾਰਾ ਦੇਖਿਆ ਨਹੀਂ, ਕਰਿਆ ਨਹੀਂ, ਖਨੀ ਚੰਗਾ ਹੈ ਖਨੀ ਮਾੜਾ ਹੈ।
ਬਾਠ।
ਪਰ ਉਹ ਬਾਠ ਸਾਹਿਬ, ਇਹਨਾਂ ਨੂੰ ਸਾਨੂੰ ਪਤਾ ਨਹੀਂ ਵੀ ਕਿਹੋ ਜਿਹਾ ਨਿਕਲੂ, ਪਰ ਦੂਜੇ ਤਾਂ ਅਸੀਂ ਦੇਖ ਲਏ।
ਨਾ, ਆਮ ਬਾਰੇ ਦੱਸੋ ਜੀ ਫਿਰ।
ਆਮ ਪਾਰਟੀ ਦੱਸਦੇ ਆ ਵੀ ਆਮ ਪਾਰਟੀ ਨੇ ਜਿਹੜਾ ਇਹਨਾਂ ਦਾ ਜਨਰਲ ਸੀ ਦਿੱਲੀ 'ਚ Kejriwal, Kejriwal ਹੁਣ ਕਿਉਂ ਇਹ ਸਪੋਰਟ ਕਰ ਰਿਹਾ ਆਪਦੇ ਇਲਾਕੇ 'ਚ? ਕਿਉਂ ਉਹਦੀ ਭਾਜਪਾ ਦੀ ਸਪੋਰਟ ਕਰਦਾਗਾ? ਅੱਛਾ ਹਾਏ, ਇਹ ਨਿਰੰਕਾਰੀ ਬੰਦਾ, ਨਿਰੰਕਾਰੀ ਬੰਦਾ। ਇਹਨੇ ਦਿੱਲੀ ਦੇ ਵਿੱਚ ਕਿੰਨਾ ਨੁਕਸਾਨ ਕਰਿਆ। ਹੁਣ ਭਾਜਪਾ ਨੂੰ ਹਰਿਆਣੇ ਦੇ ਵਿੱਚੋਂ ਜਿਤਿਆਇਆ, ਇਹਨੇ ਜਿਤਿਆਇਆ Kejriwal ਨੇ ਸਪੋਰਟ ਕਰਕੇ। ਕਿਉਂ ਜਿਤਿਆਇਆ? ਵੀ ਇਹ ਸਾਡਾ ਦੁਸ਼ਮਣ ਉਹਦੇ ਨਾਲੋਂ ਘੱਟ ਆ? ਜਿੰਨੇ ਪੰਜਾਬ ਦੇ ਕਿਸਾਨ ਨੇ 850 ਕਿਸਾਨ ਮਰਵਾਤਾ, ਉਹਦਾ ਕੋਈ ਮੁਆਵਜ਼ਾ ਜਾਂ ਇਹਦੇ ਕੋਈ ਸਪੋਰਟ ਦਿੱਲੀ 'ਚ ਬੈਠਾ ਸੀ ਕਰੀ, ਜਾਂ ਕੇਵਲ ਢਿੱਲੋਂ ਨੇ ਕਰੀ, ਕੈਪਟਨ ਨੇ ਕਰੀ ਜਾਂ ਜਾਖਲ ਨੇ ਕਰੀ? ਅੱਜ ਵੋਟਾਂ ਇਲੈਕਸ਼ਨ ਦਾ ਟਾਈਮ ਆ, ਜੀਰੀ ਸਾਡੀ ਇੱਥੇ ਖੇਤਾਂ 'ਚ ਰੁਲਦੀ ਆ, ਕੁਛ ਮੰਡੀਆਂ 'ਚ ਰੁਲਦੇ ਆ, ਸਾਡੀ ਜੀਰੀ ਦਾ ਕੋਈ ਇਹ ਪਤਾ ਸੁਤਾ ਲੈਂਦੇ ਨੇ? ਅੱਜ 15 ਦਿਨ ਹੋ ਗਏ ਮੈਨੂੰ ਬੈਠੇ ਨੂੰ ਇੱਥੇ, ਬੁੜੇ ਬੰਦਿਆਂ ਦੇ ਰਾਤ ਦੀ ਦੇਖ ਲਾ ਕੈਸੀ ਹਨੇਰੀ ਚੱਲ ਰਹੀ ਆ, ਉਹਦੇ ਵਿੱਚ ਠੰਡ 'ਚ ਬਾਹਰ ਪੈਂਦੇ ਰਹੇ ਆ। ਇਹ ਬਹੁਤ ਘਟੀਆ ਕੁਆਲਿਟੀ ਦੇ ਨੇ, ਆਪਦਾ ਛਕਣ ਛਕਾਉਣ ਜਾਣਦੇ ਨੇ, ਦੂਜਿਆਂ ਬਾਰੇ ਨਹੀਂ ਜਾਣਦੇ। ਇਹ ਕਿਸੇ ਦਾ ਦੁੱਖ ਨਹੀਂ ਇਹ ਸਮਝਦੇ ਹੈਗੇ। ਹੁਣ ਵੋਟਾਂ ਅਸੀਂ ਤਾਂ ਵੋਟ ਪਾਉਣੀ ਹੀ ਪਾਉਣੀ ਆ। ਅਸੀਂ ਜਿਹੜਾ ਕੋਈ ਸਾਡੇ ਹੱਕ 'ਚ ਡੱਕਾ ਸਿੱਟੂਗਾ ਕਿਸਾਨਾਂ ਦੇ, ਅਸੀਂ ਤਾਂ ਉਹਨੂੰ ਪਾਵਾਂਗੇ ਭਾਈ। ਇੱਥੇ ਖੁਸ਼ੀ ਆਵੇ ਢਿੱਲੋਂ, ਕੇਵਲ ਕੂਵਲ ਢਿੱਲੋਂ, ਭਾਜਪਾ ਨੂੰ ਵੋਟ ਪੰਜਾਬ 'ਚੋਂ ਨਹੀਂ ਮਿਲਦੀ, ਇਹਨਾਂ ਨੂੰ ਰੋੜੇ ਮਿਲਣਗੇ।
ਅੱਛਾ ਜੀ, ਉਸ ਤੋਂ ਬਾਅਦ ਇਹ ਕਹਿੰਦੇ ਸੀ ਆਮ ਪਾਰਟੀ ਵਾਲੇ ਐਂ ਕਹਿੰਦੇ ਸੀ ਵੀ ਅਸੀਂ ਤਾਂ ਬਦਲਾਅ ਲਿਆਵਾਂਗੇ, ਅਸੀਂ ਸਾਰੇ ਕੰਮ ਕਰਾਂਗੇ, ਵੀ ਅਸੀਂ ਵੀਆਈਪੀ ਕਲਚਰ ਵੀ ਖਤਮ ਕਰ ਦਾਂਗੇ।
ਇਹਨਾਂ ਨੇ ਕਹਿੰਦੇ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦਿੰਦੇ।
ਹਾਂ ਜੀ ਹਾਂ।
ਅੱਜ ਤੋਂ ਮੁੜ ਕੇ ਤੁਹਾਨੂੰ ਧਰਨਾ ਨਹੀਂ ਮਿਲੂਗਾ। ਇਹਨਾਂ ਨੇ ਉਦੋਂ ਧਰਨੇ ਵੱਧ ਲਵਾ ਲਏ ਲਟੇਰਿਆਂ ਨੇ, ਉਦੋਂ ਵੱਧ ਲਵਾਤੇ ਧਰਨੇ। ਕਿਉਂ ਵੀ ਕਿਉਂ ਨਹੀਂ ਕੁਛ ਦਿੰਦੇ? ਤੇ ਆਪ ਦਾ ਬੀਜ ਦੇ ਕੇ ਕਹਿੰਦੇ ਆਹ ਬੀਜੋ, ਅਸੀਂ ਦਾਣੋ ਦਾਣਾ ਚੁਕਾਵਾਂਗੇ। 26 ਨੰਬਰ ਸੀ ਮਗਨ।
26 ਜੀ।
26। ਕਿਉਂ ਵੀ 26 ਚ ਹੁਣ ਸੁੰਡ ਪਏ ਨੇ? ਉਹਨਾਂ ਨਾਲ ਕਰਨ, ਸੈਲਰਾਂ ਨਾਲ ਗੱਲ ਤੇ ਆੜ੍ਹਤੀਆਂ ਨਾਲ ਕਰਨ। ਫਸੇ ਉਹ ਬੈਠੇ ਨੇ, ਫਸੇ ਅਸੀਂ ਕਿਸਾਨ ਬੈਠੇ ਆ। barnala ਮੰਡੀ ਦੇ ਵਿੱਚ ਕਿਤੇ ਨੱਕੋ ਨੱਕ ਸਾਰਾ ਭਰੀ ਪਈ ਆ, ਕਿਤੇ ਟਰਾਲੀ ਲੱਗਣ ਨੂੰ ਜਗ੍ਹਾ ਨਹੀਂ ਹੈਗੀ।
ਅੱਛਾ ਜੀ, ਇਹ ਆਮ bhagwant mann ਆਇਆ ਸੀ ਬਰਨਾਲੇ, ਫਿਰ ਮੰਡੀ 'ਚ ਪਹੁੰਚਿਆ ਹੋਊਗਾ?
ਇੱਥੇ ਕੋਈ ਮੰਡੀ 'ਚ bhagwant mann ਨਹੀਂ ਆਇਆ ਹੈਗਾ। ਕਿਉਂ ਛਤਰ ਸਾਇਆ ਉਹਦੀ, ਛਤਰੀ ਥੱਲੇ ਕੰਮ ਕਰਦੇ ਨੇ ਇਹ Kejriwal ਦੇ। Kejriwal ਪੰਜਾਬ ਨੂੰ ਕਿੱਥੇ ਸਮਝਦਾ? ਉਹ ਤਾਂ ਆਪਦੇ ਜਮਾਈ ਨੂੰ ਇੱਥੇ ਉਹਦੀ ਕੁੜੀ ਵਿਆਹੀ ਆ, ਆਪਦੇ ਲੁਧਿਆਣੇ ਖਨੀ ਕਿੱਥੇ ਵਿਆਹੀ ਆ, ਉਹ ਤਾਂ ਆਪਦੇ ਜਮਾਈ ਨੂੰ ਭਾਲਦਾ ਸੀਗਾ ਵੀ ਮੁੱਖ ਮੰਤਰੀ ਉਹ ਬਣੇ। ਇਹਦਾ ਲੋਕਾਂ ਨੇ ਚਿਹਰਾ ਦੇਖਿਆ ਵੀ ਸਾਨੂੰ ਚਿਹਰਾ ਦਿਖਾ ਕਿਹੜਾ ਹੈਗਾ। ਇਹ bhagwant mann ਦਾ ਚਿਹਰਾ ਦੇਖਿਆ ਤਾਂ ਲੋਕਾਂ ਨੇ ਜਿਤਿਆ ਤਾਂ, ਨੱਕੋ ਨੱਕ ਜਿਤਿਆ ਤਾਂ। ਆ ਸਾਡੀ ਹੁਣ ਜੁੱਤੀਆਂ ਪਾਉਂਦੇ ਨੇ, ਹੁਣ ਸਾਡੀ ਫਸਲ ਖਰੀਦਦੇ ਨਹੀਂ। ਆਹ ਇਨਾਮ ਦਿੱਤਾ ਤੁਸੀਂ ਵੋਟਾਂ ਦਾ ਸਾਨੂੰ? ਗਾਹਾਂ ਨੂੰ ਜਿੱਤ ਕੇ ਦਿਖਾਇਓ ਕੋਈ। ਅਸੀਂ ਨਹੀਂ, ਜਿਹੜੇ ਹੁਣ ਖੜੇ ਨੇ ਕੋਈ ਨਹੀਂ ਜਿੱਤਦਾ ਇਹਨਾਂ ਦਾ।
ਬਰਨਾਲੇ ਫਿਰ ਆਮ ਪਾਰਟੀ ਨਹੀਂ ਜਿੱਤਦੀ?
ਨਹੀਂ ਜਿੱਤਦੀ ਆਮ ਪਾਰਟੀ, ਬਰਨਾਲੇ ਵੀ ਨਹੀਂ ਜਿੱਤਦੀ। ਜਿੱਤੂ ਤਾਂ ਕਾਂਗਰਸ ਜਿੱਤੂ, ਜੇ ਉਹਨਾਂ ਦੇ ਮਨ ਮਿਹਰ ਪੈ ਗਈ, ਗਾਹਾਂ ਨੂੰ ਫਸਲ ਦਾ ਰੇਟ ਦੇ ਦੇ। ਤੇ ਜਿਹੜੇ ਹੁਣ ਦਿੱਲੀ 'ਚ ਕਰੇ ਸੀਗੇ ਵੀ ਆਹ ਕਾਨੂੰਨ ਭੰਗ ਕਰਤੇ, ਤੁਹਾਡੇ ਲਾਗੂ ਕਰਤੇ, ਹਜੇ ਕੋਈ ਗੱਲ ਨਹੀਂ, ਕਿਸੇ ਨੂੰ ਕੁਛ ਨਹੀਂ ਕਰਿਆ। ਉਵੇਂ ਜਿਵੇਂ ਪੰਜਾਬ ਦੇ ਧਰਨਾ ਹੱਦ ਤੇ ਲੱਗਿਆ ਵਾ, ਉਹਨਾਂ ਨੂੰ ਕੋਈ ਗੱਲ ਕਹਿ ਨਹੀਂ ਰਹੇ, ਕਹਿੰਦੇ ਨੇ ਭੌਂਕਦੇ ਨੇ ਕੁੱਤੇ ਭੌਂਕੀ ਜਾਣ ਦੇ, ਇਹ ਗੱਲ ਕਹਿ ਰਹੇ ਨੇ। ਅਡਵਾਨੀ ਸ਼ਵਾਨੀ ਕੀ ਆ ਜਿਹੜਾ, ਮੈਨੂੰ ਅਨਪੜ੍ਹ ਬੰਦਾ, ਮੈਨੂੰ ਜਾਂ ਪਤਾ ਨਹੀਂ।
ਜੀ ਜੀ।
ਉਹ ਸਾਡਾ ਪੰਜਾਬ ਦਾ ਸਾਰਾ ਇਲਾਕਾ ਰੋਕੀ ਜਾਂਦੇ ਨੇ ਸੜਕਾਂ ਰਾਹੀਂ। ਉਹਨਾਂ ਨੂੰ ਰਜਾਈ ਜਾਂਦਾ। ਅੱਜ ਤੋਂ 15 ਸਾਲ ਪਹਿਲਾਂ ਤਾਂ ਢੂਲੇ ਦੀ ਦੁਕਾਨ ਕਰਦੇ ਸੀ ਦੋਨੇ ਹੀ। ਉਹਨਾਂ ਕੋਲੇ ਕੀ ਸੁਣਸਣਾ ਸੀ? ਕੁਛ ਵੀ ਨਹੀਂ ਸੀ ਉਹਨਾਂ ਕੋਲੇ। ਅੱਜ ਉਹ ਅਮੀਰ ਬਣੇ ਬੈਠੇ ਨੇ।
ਜਿਹੜਾ ਸਾਡੇ ਸਟੇਟਾਂ ਦਾ ਟੈਕਸ ਸੀਗੇ, ਉਹ ਟੈਕਸ ਕਿੱਧਰ ਗਏ? ਰਾਸ਼ਟਰਪਤੀ ਕੋਲੇ ਜਮ੍ਹਾਂ ਕਰਾਉਂਦਾ ਹੁੰਦਾ ਇਹ ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ ਨੇ ਕਿਹਨੂੰ ਕਰਾਏ ਨੇ? ਲੋਕਾਂ ਨੂੰ ਸਿੱਟੀ ਜਾਂਦਾ ਰੁਪਈਏ, ਗਰੀਬਾਂ ਅਮੀਰਾਂ ਨੂੰ ਸਾਰਿਆਂ ਨੂੰ ਹੋਰ ਸਿੱਟੀ ਜਾਂਦੇ, ਲੁੱਟੀ ਜਾਂਦੇ। ਜਿਹੜੇ ਕਾਸ਼ਤਕਾਰ ਵਾਲੇ ਉਹਨਾਂ ਨੂੰ ਭੁੱਖੇ ਮਾਰ ਰਹੇ ਨੇ। ਵੀ ਸਾਨੂੰ ਇਹੋ ਜਿਹੇ ਮੰਤਰੀ ਦੀ ਲੋੜ ਨਹੀਂ, ਨਾ ਦਿੱਲੀ 'ਚ ਨਾ ਪੰਜਾਬ 'ਚ। ਲਤਾੜ ਲਤਾੜ ਸਾਡੇ ਤੇ ਸੇਵਾ ਕਰਾਉਂਦੇ ਹੋ ਸਾਥੋਂ, ਮਗਰੋਂ ਸਾਨੂੰ ਝੋਗਾ ਚੱਕ ਦਿੰਦੇ ਹੋ।
ਮਤਲਬ ਫਿਰ ਹੁਣ ਤਾਂ ਖਤਮ ਹੈ ਆਮ ਪਾਰਟੀ, ਇਹ ਕਹਿ ਸਕਦੇ ਹਾਂ?
ਆਮ ਪਾਰਟੀ ਵੀ ਖਤਮ ਹੀ ਹੈ ਸਾਡੇ ਵੱਲੋਂ। ਸਾਡਾ ਜੋ ਕੰਮ ਹੀ ਨਹੀਂ ਕਰਿਆ ਸੀ। ਇਹਨਾਂ ਦੀ ਆਮ ਪਾਰਟੀ ਦੇ ਸਾਰੇ ਟੱਬਰ ਨੂੰ ਤਾਂ ਕਢਾਈ ਜਾਂਦੇ ਨੇ, ਹੋਰ ਬਾਠ ਬੂਠ ਆ ਗਿਆ ਇਹਨੂੰ ਕਢਾਤਾ ਤੇ ਹੋਰ ਨੂੰ ਕਰਾਤਾ। ਜਿਹਨੂੰ ਟਿਕਟ ਚੰਗਾ ਬੰਦਾ ਉਹਨੂੰ ਦਿਓ, ਉਹ ਪੰਜਾਬ ਦਾ ਕੰਮ ਕਰੇ। ਤੇ ਵੋਟਾਂ ਤਾਂ ਪਾਉਣੀਆਂ ਹੀ ਨੇ ਅਸੀਂ।
ਕੰਮ ਕਰਨਗੇ ਤਾਂ ਵੋਟਾਂ ਪਾ ਦਿਓਗੇ?
ਕੰਮ ਕਰਨਗੇ ਵੋਟਾਂ ਪਾ ਦਾਂਗੇ, ਨਹੀਂ ਵੋਟ ਕਿੱਥੇ।
ਜਿਵੇਂ ਦਾਅਵੇ ਕਰੇ ਸੀ ਉਹਨਾਂ ਨੇ ਵੀ ਅਸੀਂ ਆਹ ਵੀ ਕਰ ਦਾਂਗੇ, ਅਸੀਂ ਆਹ ਵੀ ਕਰ ਦਾਂਗੇ, ਉਹ ਫਿਰ ਕਰੇ?
ਇੱਕ ਵੀ ਨਹੀਂ ਪੂਰਾ ਉਤਰੇ, ਇੱਕ ਵੀ ਨਹੀਂ। ਇੱਕ ਤੇ ਮੈਨੂੰ ਦੱਸ ਦੇਣ ਇਹ ਵੀ ਕਿਹੜਾ ਉਤਰਿਆ, ਕੱਲ ਨੂੰ ਅਖਬਾਰ 'ਚ ਲਾ ਕੇ ਦੱਸਣ, ਜਵਾਬ ਸਵਾਲ ਇਹਦਾ ਕਰਨ। ਪਿੰਡਾਂ 'ਚ ਪੁੱਛਣਗੇ ਇਹਨਾਂ ਨੂੰ ਵੀ ਕੀ ਆਏ ਹੋ, ਕੀ ਕਰਨਾ ਹੈ। ਕੇਵਲ ਢਿੱਲੋਂ ਨੂੰ ਤਾਂ ਭਾਜਪਾ ਨੂੰ ਖਾਸ ਕਰਕੇ ਪੁੱਛਣਗੇ। ਹਾਂ, ਕੈਪਟਨ ਨੇ ਵੇਚ ਕੇ ਉਹਦਾ ਕੀ ਆ, ਉਹ ਸੀਗਾ ਸਾਧੂ ਕੀ ਸੀ ਰਾਮ, ਉਹਦਾ ਪਤਾ ਨਹੀਂ ਮੈਂ ਨਾਮ, ਧਰਮ ਸੋਧ, ਸਾਰੀਆਂ ਟਾਹਲੀਆਂ ਚੱਬ ਗਏ, ਹੋਰ ਕੁਛ ਖਰ ਗਏ। ਉਹ ਚੋਰ ਸੀ, ਉਹਨੂੰ ਇਹ ਕਿਉਂ ਗਏ ਜੇ ਚੋਰ ਸੀ ਇਹ ਤਿੰਨੇ? ਚੱਲ ਸਾਡੇ ਇਲਾਕੇ ਚੋਂ barnala ਏਰੀਏ ਦੇ ਚੋਂ, ਜੇ ਚੋਰ ਸੀ ਇਹ ਤਾਂ ਹੀ ਭਾਜਪਾ ਨਾਲ ਰਲੇ ਜਾ ਕੇ ਆਪਦੇ ਫੰਗ ਬਚਾ ਗਏ, ਲੋਕਾਂ ਦੇ ਪਟਾ ਤੇ।